ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਤੇ ਕਰੀਮੀ ਡਬਲ ਲੇਅਰ ਚੋਕਲੇਟਬਰਫੀ ਦੀ ਰੈਸਪੀ। ਤੇ ਰੱਖੜੀ ਆ ਰਹੀ ਆ, ਇਹ ਰੱਖੜੀ ਦੀ ਸਪੈਸ਼ਲ ਆਪਣੀ ਰੈਸਪੀ ਬਣਨ ਜਾ ਰਹੀ ਆ। ਬਹੁਤ ਹੀ ਸਾਰੇ ਤਿਉਹਾਰ ਆ ਰਹੇ ਆ ਤੇ ਤਿਉਹਾਰਾਂ ਦੇ ਵਿੱਚ ਆਪਾਂ ਨੂੰ ਮਠਿਆਈਆਂ ਦੀ ਲੋੜ ਤਾਂ ਬਹੁਤ ਪੈਂਦੀ ਆ, ਤੇ ਅੱਜ ਆਪਾਂ ਇਹ ਮਠਿਆਈ ਘਰੇ ਹੀ ਬਣਾ ਕੇ ਤਿਆਰ ਕਰਾਂਗੇ। ਤੇ ਜੇ ਤੁਸੀਂ ਚੈਨਲ ਤੇ ਨਏ ਆਏ ਆ ਤਾਂ ਚੈਨਲ ਨੂੰ ਜ਼ਰੂਰ subscribe ਕਰ ਲਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਸਾਰੀਆਂ ਰੈਸਪੀ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਦੇਖੋ ਕਿੰਨਾ ਪਰਫੈਕਟ ਟੈਕਸਚਰ ਹੈ ਇਹਦਾ, ਬਹੁਤ ਹੀ ਵਧੀਆ ਬਣਦੀ ਹੈ। ਚਲੋ ਕਰਦੇ ਹਾਂ ਰੈਸਪੀ ਨੂੰ ਸ਼ੁਰੂ। ਇਹਦੇ ਲਈ ਮੈਂ ਤੇ ਕੜਾਈ ਲਈ ਹੈ ਜਿਹਦੇ ਵਿੱਚ ਮੈਂ ਦੇਸੀ ਘਿਓ ਲਗਾ ਰਹੀ ਹਾਂ। ਇਹ ਚਾਰੇ ਪਾਸੇ ਲਗਾਉਣ ਦੇ ਨਾਲ ਆਪਣੀ ਕੜਾਈ 'ਚ ਚਿਪਕਦਾ ਨਹੀਂ ਹੈਗਾ ਇਹ। ਤੇ ਹੁਣ ਇਹਦੇ ਵਿੱਚ ਮੈਂ ਪਾਉਂਗੀ ਦੁੱਧ, ਜੋ ਕਿ ਮੈਂ ਇੱਥੇ ਨੱਬੇ ਗ੍ਰਾਮ ਦੁੱਧ ਲਿਆ ਆ। ਤੁਸੀਂ ਕੱਚਾ ਵੀ ਲੈ ਸਕਦੇ ਆ ਤੇ ਪੱਕਿਆ ਹੋਇਆ ਵੀ, ਮੈਂ ਤੇ ਕੱਚਾ ਲੈ ਰਹੀ ਹਾਂ। ਤੇ ਇਹਦੇ ਵਿੱਚ ਸੌ ਗ੍ਰਾਮ ਮੈਂ ਜਿਹੜਾ ਆ ਉਹ ਖੰਡ ਪਾ ਰਹੀ ਹਾਂ। ਤੁਸੀਂ ਵਧਾ ਵੀ ਸਕਦੇ ਆ ਖੰਡ ਦੀ ਕੁਆਂਟਿਟੀ ਤੇ ਘਟਾ ਵੀ ਸਕਦੇ ਆ ਆਪ ਦੇ ਟੇਸਟ ਅਕੋਰਡਿੰਗ। ਹੁਣ ਇਹਦੇ ਵਿੱਚ ਮੈਂ ਦੋ ਸੌ ਗ੍ਰਾਮ Milk powder, ਜੋ ਕਿ ਸੁੱਕਾ ਦੁੱਧ ਹੁੰਦਾ ਆ, ਬਾਜ਼ਾਰੋਂ ਇਹ ਬਹੁਤ ਆਸਾਨੀ ਦੇ ਨਾਲ ਮਿਲ ਜਾਂਦਾ ਆ, ਇਹ ਆਪਾਂ ਐਡ ਕਰਾਂਗੇ, ਕਿਉਂਕਿ ਇਹ ਆਪਾਂ ਬਰਫੀ ਬਿਨਾਂ ਮਾਵੇ ਤੋਂ ਬਣਾ ਕੇ ਤਿਆਰ ਕਰਾਂਗੇ। ਦੇਖੋ ਐਵੇਂ ਦਾ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਦੇ ਹੋਏ ਇਹਨੂੰ ਇੱਦਾਂ ਦਾ ਬਿਲਕੁਲ ਗਿਲਟੀਆਂ ਫਰੀ, ਕੋਈ ਵੀ ਇਹਦੇ ਵਿੱਚ ਲੰਪਸ ਨਹੀਂ ਰਹਿਣੀਆਂ ਚਾਹੀਦੀਆਂ। ਤੇ ਇਹਨੂੰ ਆਪਾਂ ਇੱਦਾਂ ਦਾ ਬਣਾ ਲਿਆ। ਹੁਣ ਆਪਾਂ ਇਹਦੇ ਉੱਤੇ ਗੈਸ 'ਤੇ ਰੱਖਾਂਗੇ ਇਹਨੂੰ, ਤਕਰੀਬਨ ਪੰਜ ਮਿੰਟ ਦੇ ਵਿੱਚ ਇਹ ਬਣ ਜਾਂਦੀ ਆ ਮਠਿਆਈ। ਤੇ ਬਸ ਇਹਨੂੰ ਮੀਡੀਅਮ ਜਿਹੇ ਗੈਸ 'ਤੇ ਆਪਾਂ ਰੱਖਣਾ ਹੈ, ਮੀਡੀਅਮ ਟੂ ਲੋ ਗੈਸ 'ਚ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਦੇਸੀ ਘਿਓ ਵੀ ਪਾ ਦਿੱਤਾ ਸੀ। ਤੇ ਹੁਣ ਇੱਥੇ ਇਹ ਬਣ ਗਿਆ, ਗੈਸ ਆਫ ਕਰ ਦੇਣਾ ਹੈ। ਸਾਈਡ 'ਤੇ ਮੈਂ ਇੱਥੇ ਜਿਹੜਾ ਹੈ ਚੋਪਿੰਗ ਬੋਰਡ ਜਾਂ ਕੁਛ ਵੀ ਤੁਸੀਂ ਪਲੈਟਫਾਰਮ 'ਤੇ ਜਿਹੜਾ ਦੇਸੀ ਘਿਓ ਲਗਾ ਸਕਦੇ ਆ ਤਾਂ ਜੋ ਚਿਪਕੇ ਨਾ। ਉਹਦੇ ਉੱਤੇ ਇਹਨੂੰ ਮੈਂ ਸਾਰੇ ਨੂੰ ਜਿਹੜਾ ਉਹ ਪਾ ਦਿੱਤਾ ਆ। ਤੇ ਦੇਖੋ ਜਦੋਂ ਐਵੇਂ ਦਾ ਆਪਣਾ ਹੋ ਗਿਆ ਨਾ, ਇੱਦਾਂ ਗੋਲੀ ਜਿਹੀ ਬਣਨ ਲੱਗ ਪਈ, ਉਦੋਂ ਆਪਾਂ ਇਹਨੂੰ ਗੈਸ ਨੂੰ ਬੰਦ ਕਰਕੇ ਤੇ ਇਹਨੂੰ ਨੀਚੇ ਲਾ ਲੈਣਾ ਹੈ। ਤੇ ਹੁਣ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲਿਆ, ਹਲਕਾ ਜਿਹਾ ਹੱਥ ਲਾਉਣ ਵਾਲਾ ਕਰ ਲੈਣਾ ਆਪਾਂ। ਤੇ ਇਹਨੂੰ ਹੁਣ ਮਲਾਂਗੇ ਚੰਗੇ ਤਰੀਕੇ ਦੇ ਨਾਲ, ਬਿਲਕੁਲ ਮਾਵੇ ਦਾ ਟੈਕਸਚਰ ਹੈ ਇਹਦਾ। ਇਹ ਤਿਉਹਾਰਾਂ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਬਣਾਈ ਹੋਈ। ਤੇ ਇਹਨੂੰ ਦੋ ਪਾਰਟਾਂ 'ਚ ਆਪਾਂ ਡਿਵਾਈਡ ਕਰ ਲਿਆ, ਕਿਉਂਕਿ ਆਪਾਂ ਡਬਲ ਲੇਅਰ ਬਣਾ ਰਹੇ ਹਾਂ, ਇਸ ਲਈ ਦੋ ਪਾਰਟਾਂ 'ਚ ਡਿਵਾਈਡ ਕੀਤਾ ਆਪਾਂ, ਦੋ ਭਾਗਾਂ 'ਚ। ਹੁਣ ਇੱਥੇ ਇੱਕ ਪਾ ਜਿਹੜਾ ਭਾਗ ਹੈ ਇਹਦਾ ਮੈਂ ਉਹ ਨੀਚੇ ਵਿਛਾ ਲਿਆ, ਚੰਗੀ ਤਰੀਕੇ ਨਾਲ ਸੈੱਟ ਕਰ ਲਿਆ। ਇੱਥੇ ਮੈਂ ਨੀਚੇ ਬਟਰ ਪੇਪਰ ਰੱਖ ਦਿੱਤਾ ਸੀਗਾ ਜਿਹਦੇ ਵਿੱਚ ਮੈਂ ਇਹਨੂੰ ਜਮਾਊਂਗੀ ਜਾਂ ਫਿਰ ਕਹਿ ਲਓ ਰੱਖੂੰਗੀ। ਤੇ ਦੂਜੇ ਭਾਗ ਦੇ ਵਿੱਚ ਮੈਂ ਇੱਕ ਚਮਚ ਜਾਂ ਫਿਰ ਦੋ ਚਮਚ Cocoa Powder ਦੇ ਐਡ ਕਰਕੇ ਇਹਨੂੰ ਦੁੱਧ ਪਾ ਕੇ ਜਿਹੜਾ ਹੈ ਕੁਛ ਐਵੇਂ ਦਾ ਬਣਾ ਕੇ ਤੇ ਇਹਨੂੰ ਵੀ ਉੱਪਰ ਸੈੱਟ ਕਰਤਾ ਸੀ। ਜੇ ਤੁਸੀਂ Cocoa Powder ਨਹੀਂ ਹੈਗਾ ਤਾਂ ਤੁਸੀਂ ਕੋਈ ਵੀ ਰੰਗ ਮਤਲਬ ਫੂਡ ਕਲਰ ਵੀ ਐਡ ਕਰ ਸਕਦੇ ਆ। ਮੈਂ ਤਾਂ ਚੋਕਲੇਟ ਵਾਲੀ ਬਣਾ ਰਹੀ ਹਾਂ, ਇਸ ਲਈ ਮੈਂ Cocoa Powder ਐਡ ਕੀਤਾ ਹੈ। ਤੇ ਕਾਜੂ, ਬਦਾਮ, ਪਿਸਤਾ ਇਹ ਸਾਰਾ ਕੁਛ ਲਗਾ ਕੇ ਡੈਕੋਰੇਟ ਕਰਤਾ ਆ। ਤੁਸੀਂ ਚਾਂਦੀ ਦਾ ਵਰਕ ਵੀ ਲਗਾ ਸਕਦੇ ਆ, ਇਹ ਤੁਹਾਡੀ ਇੱਛਾ ਹੈ ਤੁਸੀਂ ਇਹਨੂੰ ਕਿੱਦਾਂ ਡੈਕੋਰੇਟ ਕਰਨਾ ਹੈ।
ਇਹ ਬਹੁਤ ਹੀ ਟੇਸਟੀ ਲੱਗਦੀ ਹੈ ਤੇ ਬਹੁਤ ਹੀ ਘੱਟ ਖਰਚੇ 'ਚ ਆਪਣੀ ਬਣ ਜਾਂਦੀ ਹੈ ਤੇ ਝਟਪਟ। ਹੁਣ ਇਹਨੂੰ ਦਸ ਮਿੰਟ ਬਸ ਮੈਂ ਇੱਦਾਂ ਬਾਹਰ ਹੀ ਰੱਖਤਾ ਹੈਗਾ, ਫਰਿੱਜ 'ਚ ਰੱਖਣ ਦੀ ਕੋਈ ਲੋੜ ਨਹੀਂ ਹੈਗੀ। ਤੇ ਦੇਖੋ ਕਿੰਨੀ ਵਧੀਆ ਆਪਣੀ ਜੰਮ ਗਈ ਹੈ। ਇਹਨੂੰ ਮੈਂ ਕੱਟ ਲਿਆ ਹੁਣ ਤੇ ਇਹ ਦੇਖੋ ਕਿੰਨੀ ਵਧੀਆ ਆਪਣੀ ਬਣੀ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਜੇ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ subscribe ਜ਼ਰੂਰ ਕਰਿਓ। ਇਹ ਰੈਸਿਪੀ ਇਹ ਰੱਖੜੀ ਜ਼ਰੂਰ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।